Ready, start. ਸਾਡੇ ਸਰੀਰ ਲਈ ਕੀ-ਕੀ ਲਾਭਦਾਇਕ ਹੈ ਇਹ ਜਾਣਨ ਤੋਂ ਜ਼ਿਆਦਾ ਜ਼ਰੂਰੀ ਇਹ ਜਾਣਨਾ ਹੈ ਕਿ ਇਸ ਲਾਭਦਾਇਕ ਭੋਜਨ ਨੂੰ ਅਸੀਂ ਸਿਹਤਮੰਦ ਤਰੀਕੇ ਨਾਲ ਖਾ ਰਹੇ ਹਾਂ ਜਾਂ ਨਹੀਂ ਡੰਡੀ। ਆਓ ਜਾਣੀਏ ਕੁਝ ਭੋਜਨ ਖਾਣ ਦੇ ਸਹੀ ਤਰੀਕੇ ਡੰਡੀ। ਸਬਜ਼ੀਆਂ ਤੁਸੀਂ ਆਪਣਾ ਭਾਰ ਘਟਾਉਣ, ਆਪਣੇ ਚਿਹਰੇ ਦੀ ਖੂਬਸੂਰਤੀ ਬਰਕਰਾਰ ਰੱਖਣ ਅਤੇ ਫਿੱਟ ਰਹਿਣ ਲਈ ਸਬਜ਼ੀਆਂ ਦੀ ਵਰਤੋਂ ਕਰਦੇ ਹੀ ਹੋਵੋਗੇ ਡੰਡੀ। ਬਹੁਤ ਸਾਰੇ ਲੋਕ ਸਬਜ਼ੀਆਂ ਉਬਾਲ ਕੇ ਖਾਣਾ ਪਸੰਦ ਕਰਦੇ ਹਨ ਡੰਡੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਬਾਲਣ ਨਾਲ ਸਬਜ਼ੀਆਂ ਦੇ ਜ਼ਰੂਰੀ ਤੱਤ ਖ਼ਤਮ ਹੋ ਜਾਂਦੇ ਹਨ ਡੰਡੀ। ਚੰਗਾ ਹੋਵੇਗਾ ਕਿ ਤੁਸੀਂ ਸਬਜ਼ੀਆਂ ਨੂੰ ਉਬਾਲਣ ਦੀ ਥਾਂ ਸਬਜ਼ੀਆਂ ਨੂੰ ਸਟੀਮ ਕਰਕੇ ਖਾਓ। ਇਸ ਤਰ੍ਹਾਂ ਸਬਜ਼ੀਆਂ ਖਾਣਾ ਜ਼ਿਆਦਾ ਲਾਭਦਾਇਕ ਹੁੰਦਾ ਹੈ ਡੰਡੀ। ਫਲ਼ੀਆਂ ਅਤੇ ਦਾਲ਼ਾਂ ਜੇਕਰ ਤੁਹਾਨੂੰ ਇੰਝ ਲੱਗਦਾ ਹੈ ਕਿ ਫਲ਼ੀਆਂ ਅਤੇ ਦਾਲ਼ਾਂ ਖਾਣ ਤੋਂ ਬਾਅਦ ਤੁਹਾਨੂੰ ਗੈਸ ਦੀ ਸਮੱਸਿਆ ਹੋ ਜਾਂਦੀ ਹੈ ਤਾਂ ਤੁਸੀਂ ਧਿਆਨ ਦਿਓ ਆਪਣੇ ਖਾਣ ਦੇ ਢੰਗ ਤੇ ਡੰਡੀ। ਜਿਵੇਂ ਕਿ ਦਾਲ ਬਣਾਉਣ ਦਾ ਸਹੀ ਢੰਗ ਹੈ ਕਿ ਦਾਲ ਨੂੰ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖੋ ਅਤੇ ਫਿਰ ਪਕਾਓ। ਇਸ ਤਰ੍ਹਾਂ ਦਾਲ ਪਕਾ ਕੇ ਖਾਣ ਨਾਲ ਗੈਸ ਨਹੀਂ ਬਣਦੀ ਡੰਡੀ। ਇੰਝ ਹੀ ਫਲ਼ੀਆਂ ਨੂੰ ਵੀ ਗਰਮ ਪਾਣੀ ਵਿੱਚ ਭਿਉਂ ਕੇ ਰੱਖੋ, ਹੋ ਸਕੇ ਤਾਂ ਸਵੇਰੇ ਕੁਝ ਦੇਰ ਲਈ ਠੰਡੇ ਪਾਣੀ ਵਿੱਚ ਭਿਉਂ ਦਿਓ ਅਤੇ ਫਿਰ ਸਬਜ਼ੀਆਂ ਬਣਾ ਲਿਓ ਡੰਡੀ। ਬਿਨਾਂ ਭਿਉਂਏ ਫਲ਼ੀਆਂ ਦੀ ਸਬਜ਼ੀ ਬਣਾਉਣਾ ਗਲਤ ਤਰੀਕਾ ਹੈ ਡੰਡੀ। ਦੁੱਧ ਕੈਲਸ਼ੀਅਮ ਨਾਲ ਭਰਪੂਰ ਦੁੱਧ ਦੀ ਵਰਤੋਂ ਸਿਹਤ ਲਈ ਬਹੁਤ ਹੀ ਲਾਭਕਾਰੀ ਹੈ, ਪਰ ਦੁੱਧ ਪੀਣ ਦਾ ਗਲਤ ਤਰੀਕਾ ਤੁਹਾਨੂੰ ਲਾਭ ਪਹੁੰਚਾਉਣ ਦੀ ਥਾਂ ਨੁਕਸਾਨ ਵੀ ਪਹੁੰਚਾ ਸਕਦਾ ਹੈ ਡੰਡੀ। ਕਦੇ ਵੀ ਬਹੁਤ ਗਰਮ ਦੁੱਧ ਨਾ ਪੀਓ ਡੰਡੀ। ਤੁਸੀਂ ਦੁੱਧ ਵਿੱਚ ਸ਼ਹਿਦ ਜਾਂ ਸ਼ੱਕਰ ਆਦਿ ਮਿਲਾ ਕੇ ਪੀਓ ਡੰਡੀ। ਇੰਝ ਦੁੱਧ ਪੀਣ ਨਾਲ ਗੈਸ ਨਹੀਂ ਬਣਦੀ ਡੰਡੀ। ਦਹੀਂ ਸਵੇਰੇ ਅਤੇ ਦੁਪਹਿਰ ਵੇਲੇ ਦਹੀਂ ਖਾਣ ਨਾਲ ਸਿਹਤ ਤਾਂ ਠੀਕ ਰਹਿੰਦੀ ਹੈ ਤੇ ਨਾਲ ਹੀ ਤੁਹਾਡੇ ਚਿਹਰੇ ਉੱਤੇ ਵੀ ਚਮਕ ਆ ਜਾਂਦੀ ਹੈ ਡੰਡੀ। ਆਮ ਤੌਰ 'ਤੇ ਦੇਖਿਆ ਗਿਆ ਹੈ ਕਿ ਕਈ ਲੋਕ ਦਹੀਂ ਖਾਣ ਤੋਂ ਪਹਿਲਾਂ ਦਹੀਂ ਦੇ ਉੱਪਰ ਜੰਮਿਆ ਪਾਣੀ ਕੱਢ ਦਿੰਦੇ ਹਨ ਡੰਡੀ। ਪਰ ਇੰਝ ਕਰਨਾ ਗਲਤ ਹੈ, ਕਿਉਂਕਿ ਇਸ ਪਾਣੀ ਵਿੱਚ ਪ੍ਰੋਟੀਨ, ਵਿਟਾਮਿਨ B12, calcium ਆਦਿ ਤੱਤ ਮੌਜੂਦ ਹੁੰਦੇ ਹਨ ਡੰਡੀ। ਇਸ ਲਈ ਤੁਸੀਂ ਜਦੋਂ ਵੀ ਦਹੀਂ ਖਾਓ ਤਾਂ ਉਸ ਦੇ ਪਾਣੀ ਨੂੰ ਸੁੱਟਣ ਦੀ ਥਾਂ ਉਸ ਨੂੰ ਚੰਗੀ ਤਰ੍ਹਾਂ ਮਿਲਾ ਲਓ ਡੰਡੀ। ਭੋਜਨ ਦੇ ਨਾਲ ਹੀ ਫਲ ਵੀ ਸਾਡੇ ਸਰੀਰ ਨੂੰ ਚੁਸਤ ਅਤੇ ਤੰਦਰੁਸਤ ਰੱਖਦੇ ਹਨ। ਪਰ ਕਈ ਲੋਕ ਫਲਾਂ ਨੂੰ ਵੀ ਛਿੱਲ ਕੇ ਖਾਂਦੇ ਹਨ ਡੰਡੀ। ਫਲਾਂ ਦੇ ਛਿਲਕਿਆਂ ਵਿੱਚ ਵਾਧੂ ਪੌਸ਼ਟਿਕ ਤੱਤ ਹੁੰਦੇ ਹਨ। ਇਸ ਲਈ ਤੁਸੀਂ ਜਦੋਂ ਵੀ ਕੋਈ ਫਲ ਖਾਓ ਤਾਂ ਉਸ ਦਾ ਛਿਲਕਾ ਨਾ ਉਤਾਰੋ ਡੰਡੀ। ਗਾਜਰ ਨੂੰ ਅਸੀਂ ਆਮ ਤੌਰ 'ਤੇ ਸਲਾਦ ਦੇ ਰੂਪ ਵਿੱਚ ਖਾਂਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਗਾਜਰ ਖਾਣ ਦਾ ਇਹ ਤਰੀਕਾ ਸਹੀ ਨਹੀਂ ਹੈ ਡੰਡੀ। ਗਾਜਰ ਨੂੰ ਪਕਾ ਕੇ ਖਾਣਾ ਸਿਹਤ ਲਈ ਲਾਭਦਾਇਕ ਹੁੰਦਾ ਹੈ ਡੰਡੀ।